ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਘੜਕੇ ਵਿਖੇ ਪਹੁੰਚੇ ਹੋਏ ਹਾਂ। ਘੜਕਾ ਪਿੰਡ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਪਿੰਡ ਆ ਤੇ ਪਰ ਇੱਥੋਂ ਦਾ ਇਤਿਹਾਸ ਬਹੁਤ ਵੱਡਾ ਵਾ। ਇੱਕ ਦਿਨ ਅਚਾਨਕ ਹੀ ਅਸੀਂ ਇੱਥੋਂ ਦੀ ਲੰਘ ਰਹੇ ਸੀ, ਸਾਨੂੰ ਪਤਾ ਲੱਗਿਆ ਵੀ ਇੱਥੋਂ ਦੇ ਜਿਹੜੇ ਸ਼ਹੀਦ ਸਿੰਘ ਹੋਏ ਨੇ, ਪੰਜ ਸਿੰਘ ਸ਼ਹੀਦ ਹੋਏ ਨੇ ਇੱਥੋਂ ਦੇ, ਜੋ sabrawa ਦੀ ਜੰਗ ਹੋਈ ਆ। sabrawa ਦੀ ਜੰਗ ਉਹ ਆ ਜੋ ਫੈਸਲਾ ਕੁਨ ਜੰਗ ਸੀਗੀ। ਜਿਹੜਾ ਪੰਜਾਬ ਦਾ ਰਾਜ ਸੀਗਾ, ਉਹ ਜਿਹੜਾ ਬ੍ਰਿਟਿਸ਼ ਕੰਪਨੀ ਸੀ, ਈਸਟ ਇੰਡੀਆ ਕੰਪਨੀ, ਉਹਦੇ ਜਿਹੜਾ ਕਬਜ਼ੇ ਹੇਠ ਆ ਗਿਆ। ਆਪਾਂ ਇਤਿਹਾਸ ਪੜ੍ਹਦੇ ਹਾਂ, ਆਪਾਂ ਨੂੰ ਪਤਾ ਹੀ ਆ ਵੀ ਕਿੰਨਾ ਕਾਰਨਾਂ ਕਰਕੇ ਜਿਹੜੀ ਖਾਲਸਾ ਫੌਜ ਸੀ, ਜਿਨ੍ਹਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਪਰ ਫਿਰ ਵੀ ਹਾਰ ਗਏ। ਤੇ ਜਿਹੜਾ ਪੰਜਾਬ ਦਾ ਖਾਲਸਾ ਰਾਜ ਸੀ, ਉਹ ਜਿਹੜਾ ਬ੍ਰਿਟਿਸ਼ ਦੇ ਅੰਡਰ ਜਿਹੜਾ ਆ ਗਿਆ। ਉਸ ਟਾਈਮ ਤੇ ਜਿਹੜੀ ਈਸਟ ਇੰਡੀਆ ਕੰਪਨੀ ਸੀ, ਉਹਦੇ ਅੰਡਰ ਆ ਗਿਆ। ਤੇ ਜਿਹੜੇ ਇਸ ਇਲਾਕੇ ਦੇ ਬਹੁਤ ਸਾਰੇ ਸਿੰਘ ਆ, ਉਸ ਜੰਗ ਦੇ ਵਿੱਚ ਸ਼ਹੀਦ ਹੋਏ ਨੇ। ਸਭ ਤੋਂ ਵੱਡੀ ਗੱਲ ਆ ਵੀ ਕੋਈ ਵੀ ਜਿਹੜੇ ਸਿੰਘ ਗਏ ਨੇ ਜੰਗ ਵਾਸਤੇ, ਭਾਵੇਂ ਵੱਖਰੀ ਗੱਲ ਆ ਵੀ ਜੰਗ ਜਿੱਤੀ ਨਹੀਂ ਜਾ ਸਕੀ, ਪਰ ਜਿਹੜੇ ਸਿੰਘ ਸੀ ਪੂਰੀ ਦ੍ਰਿੜਤਾ ਦੇ ਨਾਲ ਲੜੇ, ਕਿਸੇ ਨੇ ਵੀ ਪਿੱਛਾ ਭੌਂ ਕੇ ਨਹੀਂ ਵੇਖਿਆ। ਆਪਾਂ ਨੂੰ ਪਤਾ ਹੈ ਵੀ ਕਿਸ ਤਰ੍ਹਾਂ ਮਹਾਰਾਣੀ ਜਿੰਦਾ ਨੇ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਜਿਹੜਾ ਸੀਗਾ ਖਤ ਲਿਖਿਆ ਤੇ ਉਹਨਾਂ ਨੇ ਅੱਗੇ ਜਿਹੜੇ ਉਹਨਾਂ ਦੇ ਨਾਲ ਸੰਬੰਧਿਤ ਸਿੰਘ ਸੀਗੇ, ਉਹਨਾਂ ਨੂੰ ਚਿੱਠੀਆਂ ਭੇਜ ਕੇ ਸੱਦਿਆ ਤੇ ਸਿੰਘਾਂ ਨੇ ਵੀ ਦੇਰ ਨਹੀਂ ਲਾਈ, ਮਿੰਟੋ ਮਿੰਟੀ ਤਿਆਰ ਹੋ ਕੇ ਜਿਹੜੇ ਚਾਲੇ ਪਾ ਦਿੱਤੇ, ਕਿਉਂਕਿ ਉਹਨਾਂ ਟਾਈਮ ਤੇ ਸਮਾਂ ਹੀ ਇਸ ਤਰ੍ਹਾਂ ਦਾ ਹੁੰਦਾ। ਤੇ ਇਸ ਪਿੰਡ ਦੇ ਜਿਹੜੇ ਪੰਜ ਸਿੰਘ ਸ਼ਹੀਦ ਨੇ, ਉਹਨਾਂ ਦੇ ਬਾਰੇ ਆਪਾਂ ਜਾਣਕਾਰੀ ਹਾਸਲ ਕਰਦੇ ਹਾਂ। ਸਾਡੇ ਨਾਲ ਭਾਈ ਸਾਹਿਬ ਹਾਜ਼ਰ ਨੇ, ਆਪਾਂ ਉਹਨਾਂ ਕੋਲੋਂ ਜਾਣਕਾਰੀ ਹਾਸਲ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਭਾਈ, ਕੀ ਸ਼ੁਭ ਨਾਂ ਜੀ ਆਪਣਾ?
ਭਾਈ ਗੁਰਪ੍ਰੀਤ ਸਿੰਘ ਜੀ।
ਭਾਈ ਗੁਰਪ੍ਰੀਤ ਸਿੰਘ ਜੀ, ਜਿਹੜੇ ਇੱਥੋਂ ਦੇ ਸ਼ਹੀਦ ਹੋਏ ਨੇ, 10 ਫਰਵਰੀ ਜਿਹੜੀ 1846 ਨੂੰ ਜੰਗ ਹੋਈ ਆ sabrawa ਦੀ ਧਰਤੀ ਤੇ, ਉਹਨਾਂ ਦੇ ਬਾਰੇ ਜਾਣਕਾਰੀ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 1846 ਈਸਵੀ ਦੇ ਵਿੱਚ sabrawa ਵਾਲੀ ਜੰਗ ਦੇ ਵਿੱਚ ਜੋ ਸ਼ਹੀਦ ਸਿੰਘ ਹੋਏ ਹਨ, ਨਗਰ ਘੜਕਾ ਦੇ ਪੰਜ ਸਿੰਘ ਸ਼ਹੀਦ ਹੋਏ ਹਨ, ਜਿਨ੍ਹਾਂ ਦੇ ਵਿੱਚ ਸ਼ਹੀਦ ਬਾਬਾ ਜੀਵਨ ਸਿੰਘ ਜੀ ਅਤੇ ਸ਼ਹੀਦ ਬਾਬਾ ਗੁਰਮੁਖ ਸਿੰਘ ਜੀ ਸ਼ਹੀਦ ਹੋਏ ਹਨ। ਇਹ ਪਾਵਨ ਅਸਥਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਅਤੇ ਬਾਬਾ ਜੀ ਦੇ ਮਹਿਲ ਧੰਨ ਧੰਨ ਮਾਤਾ ਨਿਹਾਲ ਕੌਰ ਜੀਆਂ ਦੀ ਯਾਦ ਵਿੱਚ ਉਸਾਰੇ ਗਏ ਹਨ। ਸੋ ਇਹ ਅਸਥਾਨ ਬਾਬੇ ਸ਼ਹੀਦ ਸਿੰਘਾਂ ਦੇ ਸੰਬੰਧਿਤ ਉਹਨਾਂ ਦੇ ਪਰਿਵਾਰਾਂ ਵੱਲੋਂ, ਪਤੀਆਂ ਵੱਲੋਂ ਜੋ ਸੇਵਾਵਾਂ ਚੱਲ ਰਹੀਆਂ ਹਨ। 1846 ਦੇ ਵਿੱਚ ਬਾਬਾ ਜੀਵਨ ਸਿੰਘ ਜੀ ਸ਼ਹੀਦ ਹੋਏ ਹਨ। ਉਹਨਾਂ ਦਾ ਸਾਲਾਨਾ ਜੋੜ ਮੇਲਾ 8 ਫਰਵਰੀ ਨੂੰ ਨਗਰ ਘੜਕਾ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਅੰਮ੍ਰਿਤ ਵੇਲੇ ਦੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ, ਜਿਨ੍ਹਾਂ ਦੇ ਭੋਗ 8 ਫਰਵਰੀ ਨੂੰ ਪੈਣੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਸਾਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ ਬਾਬਾ ਜੀ ਦਾ ਥੋੜੇ ਦਿਨ ਹੋਏ ਸੀਗਾ ਮਕਲਾਵਾ ਆਇਆ ਸੀਗਾ ਤੇ ਪਰ ਹਾਂਜੀ।
ਹਾਂਜੀ, ਵਾਹਿਗੁਰੂ ਜੀ। ਇਹ ਜਿੱਦਾਂ ਹੀ ਸ਼ਾਮ ਸਿੰਘ ਅਟਾਰੀ ਵਾਲੇ ਜੀ ਦੇ ਸੁਨੇਹਾ ਇਸ ਨਗਰ ਦੇ ਵਿੱਚ ਪਹੁੰਚੇ ਤੇ ਉਸ ਵਕਤ ਬਾਬਾ ਜੀਵਨ ਸਿੰਘ ਜੀਆਂ ਦੇ ਆਨੰਦ ਕਾਰਜ ਹੋਏ ਸਨ। ਅਜੇ ਮੁਕਲਾਵਾ ਲੈ ਕੇ ਆਏ ਸਨ ਕਿ ਉਹਨਾਂ ਨੂੰ ਇਹ ਸੁਨੇਹਾ ਮਿਲ ਗਿਆ। ਅਗਲੇ ਦਿਨ ਹੀ ਬਾਬਾ ਜੀ ਜੰਗ ਵਾਸਤੇ ਤੋਂ ਚਾਲੇ ਪਾ ਗਏ ਸੀ ਸਭਰਾਵਾਂ ਨੂੰ।
ਜੀ।
ਹਾਂਜੀ।
ਤੇ ਜਿਹੜੇ ਦੂਸਰੇ ਤਿੰਨ ਸਿੰਘ ਸੀਗੇ, ਉਹਨਾਂ ਦੇ ਨਾਵਾਂ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਜੀ?
ਨਹੀਂ ਜੀ? ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਬਿਲਕੁਲ ਜੀ, ਬਹੁਤ ਸਾਰੇ ਜਿਹੜੇ ਸਾਡੇ ਇੱਕ ਹਿਸਾਬ ਦੇ ਸ਼ਹੀਦ ਨੇ, ਜਿਨ੍ਹਾਂ ਦੇ ਨਾਂ ਉਸ ਟਾਈਮ ਤੇ ਕਿਉਂਕਿ ਜੰਗਾਂ ਜੁੱਧਾਂ ਦਾ ਸਮਾਂ ਸੀਗਾ ਤੇ ਨਹੀਂ ਲਿਖੇ ਜਾ ਸਕੇ, ਕਿਉਂਕਿ ਬੜੀ ਲੋੜ ਸੀ ਉਸ ਟਾਈਮ ਤੇ ਇਤਿਹਾਸ ਲਿਖਣ ਦੀ, ਪਰ ਸਮਾਂ ਹੀ ਅਜਿਹਾ ਐਡਾ ਭਿਆਨਕ ਸੀਗਾ ਕਿ ਇਤਿਹਾਸ ਜਿਹੜਾ ਵਾ ਉਸ ਟਾਈਮ ਤੇ ਲਿਖਿਆ ਨਹੀਂ ਜਾ ਸਕਿਆ। ਇਸੇ ਕਰਕੇ ਹੀ ਕਈ ਵਾਰ ਆਪਾਂ ਨੂੰ ਜਿਹੜੇ ਉਹ ਨਾਂ ਨੇ ਵਿਸਰ ਗਏ ਨੇ, ਪਰ ਕੁਰਬਾਨੀ ਸਾਰੇ ਸਿੰਘਾਂ ਦੀ, ਉਹਨਾਂ ਦੀ ਕੋਈ ਘੱਟ ਨਹੀਂ ਗੀ। ਵੱਖਰੀ ਗੱਲ ਆ ਕਿ ਉਹਨਾਂ ਦਾ ਨਾਮ ਆਪਾਂ ਨੂੰ ਨਹੀਂ ਪਤਾ, ਪਰ ਕੁਰਬਾਨੀ ਉਹਨਾਂ ਦੀ ਵੀ ਬਹੁਤ ਜ਼ਿਆਦਾ ਜਿਹੜੀ ਵੱਡੀ ਆ। ਇੱਥੇ ਲਾਗੇ ਹੀ ਪੱਖੋਪੁਰ ਪਿੰਡ ਆ, ਉੱਥੋਂ ਦੇ ਵੀ ਸਿੰਘ ਸ਼ਹੀਦ ਨੇ, ਹੋਰ ਵੀ ਨਗਰਾਂ ਦੇ। ਸਾਡੀ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਜਾ ਕੇ ਪਤਾ ਕੀਤਾ ਜਾਵੇ, ਜਿਹੜੇ ਸਭਰਾਵਾਂ ਵਾਲੀ ਜੰਗ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੇ ਬਾਰੇ ਜਿਹੜੇ ਵੇਰਵੇ ਇਕੱਠੇ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।